ਕਰਦੇ ਹੋਏ। ਕਰਦੇ ਹੈ। ਮੈਂ ਗੁਜ਼ਾਰਿਸ਼ ਕਰੂੰਗਾ CHO madam Sukhjinder Kaur ਨੂੰ ਕਿ ਉਹਨਾਂ ਨੂੰ ਹਾਰ ਪਹਿਨਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਵੇ ਤੇ ਤਾੜੀਆਂ ਨਾਲ ਆਪਾਂ ਸਾਰਿਆਂ ਨੇ welcome ਕਰਨਾ ਉਹਨਾਂ ਦਾ। ਉਸ ਤੋਂ ਬਾਅਦ ਮੈਂ ਗੁਜ਼ਾਰਿਸ਼ ਕਰੂੰਗਾ ਮੈਡਮ ਕੁਲਵੰਤ ਕੌਰ ਨੂੰ ਕਿ ਉਹਨਾਂ ਨੂੰ ਹਾਰ ਪਹਿਨਾ ਕੇ ਉਹਨਾਂ ਦਾ ਸਤਿਕਾਰ ਕੀਤਾ ਜਾਵੇ। ਤਾੜੀਆਂ ਨਾਲ ਸਵਾਗਤ ਜ਼ਰੂਰ ਕਰ ਦਿਓ। ਵਾਰੀ ਸਿਰ ਆਪਾਂ ਸਾਰਿਆਂ ਨੇ ਰਾਜਕੁਮਾਰੀ ਭੈਣ ਜੀ ਦਾ ਸਵਾਗਤ ਕਰਨਾ। ਮੈਡਮ ਕਮਲ ਕੌਰ ਸਵਾਗਤ ਕਰਦੇ ਹੋਏ। ਉਸ ਤੋਂ ਬਾਅਦ ਰਾਣੀ ਆਸ਼ਾ, ਜੋ ਕਿ ਬਹੁਤ ਵਧੀਆ ਕੰਮ ਨਿਭਾ ਰਹੇ ਹੈ। ਉਸ ਤੋਂ ਬਾਅਦ ਕਮਲਜੀਤ ਕੌਰ। ਇਹ ਦਿਨ ਜਿਹੜਾ ਹੈ ਨਾ, ਇਹ ਇਹਨਾਂ ਤੇ ਨਹੀਂ, ਆਪਣੇ ਤੇ ਵੀ ਆਉਣਾ ਹੈ। ਅਨੀਤਾ ਰਾਣੀ। ਨਵਜੋਤ ਕੌਰ। ਇੱਕ ਮਿੰਟ, ਮੇਰਾ ਵੀ ਪਿਆ ਹੈ।
ਸਾਈਡ ਤੇ।
ਮੈਂ
ਕੁਲਵਿੰਦਰ,
ਬਸ ਇਹਨਾਂ ਨੂੰ। ਔਰ ਹੁਣ ਕਿੱਧਰ
ਕੁਲਵਿੰਦਰ, ਤੂੰ ਹੋਣਾ ਪੁੱਤ, ਤੂੰ ਤੁਹਾਡੇ ਮੈਂ ਪਾ ਦੇ ਖੜੇ ਰਹਿ।
ਇੱਧਰਲੀ ਸਾਈਡ ਨਾਲ ਕਰ ਲਓ ਨਾ ਤੇਰੀ।
ਇੱਧਰ ਬਸ ਨਾਲ।
ਬਹੁਤ ਹੀ ਖੁਸ਼ੀ ਵਾਲਾ ਦਿਨ ਹੈ, ਜਿਹੜੇ ਕਿ ਅੱਜ ਆਪਾਂ ਸਾਰੇ ਸਟਾਫ ਮੈਂਬਰ, ਆਸ਼ਾ ਵਰਕਰ ਸਾਰੇ ਇੱਥੇ ਇਕੱਠੇ ਹੋਏ ਆ। ਜੋ ਵੀ ਮਤਲਬ ਆਪਣੀ ਡਿਊਟੀ ਦੇ ਦੌਰਾਨ ਆਪਾਂ ਨੂੰ ਸਿੱਖਣ ਨੂੰ ਮਿਲਦਾ, ਆਪਾਂ ਨੂੰ ਪਿੰਡ ਦੇ ਵਿੱਚ ਜਾ ਕੇ ਵਿਚਰਨ ਨੂੰ ਮਿਲਦਾ, ਉਹ ਕੰਮ ਜਿਹੜਾ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਨਿਭਾਇਆ ਆਪਦੀ ਲਾਈਫ ਦੇ ਵਿੱਚ। ਮੇਰੇ ਹਿਸਾਬ ਨਾਲ ਇਹਨਾਂ ਨੇ 14 ਜਾਂ 15 ਸਾਲ ਆਪਦੀ ਡਿਊਟੀ ਬੜੇ ਹੀ ਤਨ ਮਨ ਧਨ ਨਾਲ ਨਿਭਾਈ ਹੈ ਤੇ ਮੈਨੂੰ ਉਮੀਦ ਵੀ ਹੈ ਤੇ ਵਿਸ਼ਵਾਸ ਵੀ ਹੈ ਕਿ ਜਿਹੜੀਆਂ ਸਾਡੀਆਂ ਆਸ਼ਾ ਭੈਣ ਜੀ ਹੋਰ ਹੈ, ਇਹਨਾਂ ਨੂੰ ਵੇਖ ਕੇ ਬਹੁਤ ਕੁਝ ਸਿੱਖਣਗੀਆਂ ਤੇ ਸਿੱਖਦੀਆਂ ਵੀ ਹੈ, ਕਿਉਂਕਿ ਇਹਨਾਂ ਦੀ ਮਤਲਬ ਜਿਹੜੀ ਲਾਈਫ ਸਟਾਈਲ ਤੇ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਬਹੁਤ ਹੀ ਡਿਫਰੈਂਟ ਹੈ, ਤੇ ਤਾਂ ਕਿ ਮਤਲਬ ਕਿਸੇ ਨੂੰ ਵੀ ਜਾ ਕੇ, ਕਿਸੇ ਦੇ ਵੀ ਘਰੇ ਜਾ ਕੇ ਆਪਦੇ ਰੋਹਬ ਨਾਲ ਵੀ ਕਹਿ ਦੇਣਾ, ਪਿਆਰ ਨਾਲ ਵੀ ਕਹਿ ਦੇਣਾ, ਤੇ ਸਾਰਾ ਪਿੰਡ ਇਹਨਾਂ ਦੀ ਗੱਲ ਵੀ ਮੰਨਦਾ ਹੈ। ਕਿਸੇ ਦੇ ਇਹ ਮਾਸੀ ਲੱਗਦੇ ਆ, ਕਿਸੇ ਦੇ ਚਾਚੀ ਲੱਗਦੇ ਆ। ਇਹ ਗੱਲ ਕਹਿਣੀ ਜ਼ਰੂਰੀ ਹੈ ਕਿਉਂਕਿ ਮੈਂ ਇਹਨਾਂ ਨਾਲ ਕੰਮ ਕੀਤਾ, ਮੈਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਅੱਗੇ ਤੋਂ ਵੀ ਮੈਂ ਉਮੀਦ ਕਰਦਾ ਵੀ ਆਪਾਂ ਨੂੰ ਸਿੱਖਣ ਨੂੰ ਮਿਲੂਗਾ ਵੀ, ਤਾਂ ਕਿ ਆਪਾਂ ਜਦੋਂ ਮਰਜ਼ੀ ਇਹਨਾਂ ਨੂੰ ਆਵਾਜ਼ ਮਾਰ ਸਕਦੇ ਹਾਂ, ਇਹ ਆਪਣੇ ਨਾਲ ਖੜ੍ਹੇ ਹੈ। ਤੇ ਮੈਂ ਵਿਸ਼ਵਾਸ ਦਿਵਾਉਂਦਾ ਇਹਨਾਂ ਨੂੰ ਵੀ ਜਦੋਂ ਸਾਡੇ ਤੱਕ ਕੋਈ ਵੀ ਲੋੜ ਹੈ ਤਾਂ ਅਸੀਂ ਵੀ ਇਹਨਾਂ ਦੇ ਨਾਲ ਖੜ੍ਹੇ ਹਾਂ। ਤੇ ਆਸ਼ਾ ਭੈਣ ਜੀ ਨੂੰ ਮੈਂ ਗੁਜ਼ਾਰਿਸ਼ ਕਰੂੰਗਾ ਕਿ ਜੇ ਇਹਨਾਂ ਦੇ ਮਤਲਬ ਕੰਮ ਦੇ ਵਿੱਚ ਕੋਈ ਵੀ ਇਹਨਾਂ ਨੂੰ ਲੱਗਦਾ ਹੈ ਵੀ ਸਾਨੂੰ ਇਹ ਨਹੀਂ ਸਮਝ ਆ ਰਹੀ, ਤਾਂ ਤੁਸੀਂ ਇਹਨਾਂ ਨੂੰ ਮੇਰੇ ਹਿਸਾਬ ਨਾਲ ਜਦੋਂ ਮਰਜ਼ੀ ਇਹਨਾਂ ਕੋਲੇ ਜਾ ਕੇ ਗੱਲਬਾਤ ਕਰ ਸਕਦੇ ਹੋ, ਪੁੱਛ ਸਕਦੇ ਹੋ, ਦਿਖਾ ਸਕਦੇ ਹੋ, ਤੇ ਇਹ ਤੁਹਾਡੇ ਨਾਲ ਖੜ੍ਹੇ ਹੈ। ਤੇ ਉਮੀਦ ਕਰੂੰਗਾ ਵੀ ਜੇ ਹਜੇ ਤਾਂ ਇਹ ਘਰੇ ਬੈਠਣ ਜੋਗੇ ਹੈ ਨਹੀਂ ਗੇ, ਕਿਉਂਕਿ ਇਹ ਬਹੁਤ ਐਕਟਿਵ ਹੈਗੇ ਆ, ਐਕਟਿਵ ਪਰਸਨ ਹੈ, ਤੇ ਜੇ ਚਾਹਣ ਤਾਂ ਕੰਮ ਵੀ ਕਰ ਸਕਦੇ ਆ। ਤੇ ਬਾਕੀ ਮੈਂ CHO madam ਨੂੰ ਗੁਜ਼ਾਰਿਸ਼ ਕਰੂੰਗਾ ਕਿ ਦੋ ਸ਼ਬਦ ਉਹਨਾਂ ਵਾਸਤੇ ਬੋਲਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰੇ ਵੱਲੋਂ ਰਾਜਕੁਮਾਰੀ ਜੀ ਦੀ ਵਿਦਾਇਗੀ ਪਾਰਟੀ ਤੇ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ, ਇਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ। ਇਹਨਾਂ ਦਾ ਕੰਮ ਇਦਾਂ ਦਾ ਕੰਮ ਹੈ ਕਿ ਜਿਹੜਾ ਕਿ ਇਕੱਲਾ ਸ਼ਲਾਘਾਯੋਗ ਨਹੀਂ ਕਹਿ ਸਕਦੇ ਆਪਾਂ, ਬਹੁਤ ਹੀ ਬਿਹਤਰੀਨ ਸੇਵਾਵਾਂ ਇਹਨਾਂ ਨੇ ਦਿੱਤੀਆਂ ਤੇ ਉਮੀਦ ਕਰੂੰਗੀ ਕਿ ਅੱਗੇ ਵੀ ਇਹ ਦਿੰਦੇ ਰਹਿਣਗੇ। ਤੇ ਜੇਕਰ ਇਹਨਾਂ ਨੂੰ ਕੋਈ ਵੀ ਸਾਨੂੰ ਕਿਤੇ ਹੈਲਪ ਦੀ ਲੋੜ ਪੈਂਦੀ ਹੈ ਜਾਂ ਇਹਨਾਂ ਨੂੰ ਪੈਂਦੀ ਹੈ ਤੇ ਸਾਡੇ ਸਾਰਾ ਸਟਾਫ ਇਹਨਾਂ ਦੇ ਨਾਲ ਖੜ੍ਹਾ ਹੈ, ਇਹ ਵੀ ਸਾਡੇ ਨਾਲ ਖੜ੍ਹੇ ਰਹਿਣਗੇ। ਤੇ ਉਮੀਦ ਕਰਦੀ ਹਾਂ ਜਿਹੜੀ ਇਹਨਾਂ ਦੀ ਅੱਗੇ ਵਾਲੀ ਜ਼ਿੰਦਗੀ ਹੈ, ਪਰਮਾਤਮਾ ਤਰੱਕੀਆਂ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ। ਧੰਨਵਾਦ।
ਹੁਣ ਮੈਂ ਗੁਜ਼ਾਰਿਸ਼ ਕਰੂੰਗਾ ਮੈਡਮ ਕੁਲਵੰਤ ਕੌਰ ਨੂੰ ਕਿ ਦੋ ਸ਼ਬਦ ਬੋਲਣ ਰਾਜਕੁਮਾਰੀ ਆਸ਼ਾ ਵਾਸਤੇ।
ਬਸ ਤੁਸੀਂ ਬੋਲੋ।
ਨਹੀਂ, ਕਿਉਂਕਿ ਨਹੀਂ, ਜਿਹੜੇ ANM ਭੈਣ ਜੀ ਹੈ, ਉਹਨਾਂ ਦਾ ਅਟੈਚਮੈਂਟ ਇਹਨਾਂ ਨਾਲ ਬਹੁਤ ਜ਼ਿਆਦਾ ਹੈ, ਇਸ ਕਰਕੇ ਉਹੀ ਦੱਸ ਸਕਦੇ ਆ ਵੀ ਸਾਨੂੰ ਇਹਨਾਂ ਨੇ ਕਿੰਨਾ ਕੁ ਕੰਮ ਕਰਕੇ ਦਿੱਤਾ। ਚਲੋ, ਇਹਨਾਂ ਦਾ ਧੰਨਵਾਦ ਕਰ ਦਿਓ, ਇਹਨਾਂ ਦਾ ਸਵਾਗਤ ਕਰ ਦਿਓ, ਬਸ ਇੰਨਾ ਹੀ ਬਹੁਤ ਹੈ ਵੀ ਤਾਂ ਕਿ
ਦੀਦੀ, ਕੰਮ ਹੈ।
ਆ ਜਾਓ, 2 ਮਿੰਟ ਆ ਜਾਓ। ਬਸ ਵੈਸੇ ਸਵਾਗਤ ਹੀ ਕਰਨਾ ਆਪਾਂ। ਤੇ ਹੁਣ ਮੈਡਮ ਕੁਲਵੰਤ ਕੌਰ ਜੀ।
ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆ ਸਾਡੇ ਵਿੱਚ ਆਏ ਅੱਜ। ਰੱਬ ਇਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ।
ਬਹੁਤ ਵਧੀਆ ਗੱਲ ਹੈ ਜੀ।
ਸਾਨੂੰ ਮਿਲਦੇ ਗਿਲਦੇ ਰਹਿਣ, ਇਹਨਾਂ ਦੇ ਘਰੇ ਬਹਿ ਜਾਣ।
ਜਿਹੜੀ ਮੈਡਮ ਕੁਲਵੰਤ ਕੌਰ ਨੇ ਗੱਲ ਕਹੀ ਹੈ ਵੀ ਇਹਨਾਂ ਦੀ ਸਿਹਤ ਨੂੰ ਤੰਦਰੁਸਤੀ ਬਖਸ਼ੇ, ਕਿਉਂਕਿ ਆਪਾਂ ਨੇ ਹੈਲਥ ਡਿਪਾਰਟਮੈਂਟ ਦੇ ਹੋਣ ਦੇ ਨਾਤੇ ਆਪਾਂ ਸਭ ਦੀ ਤੰਦਰੁਸਤੀ ਮੰਗਦੇ ਹਾਂ। ਤੇ ਮੈਂ ਵੀ ਇਹੀ ਚਾਹੂੰਗਾ ਵੀ ਤੰਦਰੁਸਤ ਰਹੇ ਤਾਂ ਬੰਦਾ ਤੰਦਰੁਸਤ ਰਹਿੰਦਾ ਨਾ, ਤਾਂ ਕੁਝ ਵੀ ਕਰ ਸਕਦਾ। ਜੇ ਤੰਦਰੁਸਤ ਹੈ ਨਹੀਂ, ਫਿਰ ਨਹੀਂ ਕੁਝ ਕਰ ਸਕਦਾ। ਹੁਣ ਅਸੀਂ ਤਾਂ ਹਜੇ ਵੀ ਨਹੀਂ ਚਾਹੁੰਦੇ ਕਿ ਸਾਡੇ ਤੋਂ ਇਹ ਪਾਸੇ ਜਾਣ, ਘਰੇ ਬੈਠਣ, ਆਪਦਾ ਆਰਾਮ ਕਰਨ, ਕਿਉਂਕਿ ਇਹ ਐਕਟਿਵ ਹੀ ਇੰਨੇ ਹੈਗੇ ਆ। ਏਜ ਦੇ ਹੋਣ ਦੇ ਬਾਅਦ ਵੀ ਸਾਨੂੰ ਮਹਿਸੂਸ ਹੀ ਨਹੀਂ ਹੋਇਆ, ਨਾ ਹੀ ਇਹਨਾਂ ਨੇ ਕਦੇ ਮਹਿਸੂਸ ਕਰਵਾਇਆ ਵੀ ਮੇਰੇ ਤੋਂ ਇਹ ਕੰਮ ਨਹੀਂ ਹੁੰਦਾ। ਦਿਨ ਪਰ ਰਾਤ ਕਦੇ ਸਿਵਲ ਹਸਪੀਟਲ, ਕਦੇ ਡਿਲੀਵਰੀ ਲੈ ਕੇ ਜਾਣਾ, ਕਦੇ ਕਿਵੇਂ, ਕਦੇ ਕਿਵੇਂ, ਕਦੇ ਕਿਵੇਂ ਤੁਰੇ ਫਿਰਦੇ ਰਹਿੰਦੇ ਆ। ਤੇ ਸਰਕਾਰ ਨੇ ਚਲੋ ਜੋ ਇੱਛਾ, ਸਰਕਾਰ ਦੇ ਮੁਤਾਬਕ ਜੋ ਵੀ ਇਹਨਾਂ ਦਾ ਸਮਾਂ ਪੀਰੀਅਡ ਹੁੰਦਾ ਹੈ ਰਿਟਾਇਰਮੈਂਟ ਦਾ, ਉਹ ਅਸੀਂ ਉਹਨਾਂ ਦਾ ਸਿਰ ਮੱਥੇ ਰੱਖਦੇ ਹਾਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਪਰਿਵਾਰ ਨੂੰ ਤੰਦਰੁਸਤੀ ਬਖਸ਼ੇ, ਸਾਡੇ ਵਿੱਚ ਉਵੇਂ ਹੀ ਹੱਸਦੇ ਖੇਡਦੇ ਰਹਿਣ। ਹੁਣ ਮੈਂ ਕਮਲਜੀਤ ਭੈਣ ਜੀ ਨੂੰ ਥੋੜ੍ਹੀ ਜਿਹੀ ਗੁਜ਼ਾਰਿਸ਼ ਕਰੂੰਗਾ ਇੱਕ ਸ਼ਬਦ ਬੋਲਣ ਉਹਨਾਂ ਵਾਸਤੇ।
ਰਾਜਕੁਮਾਰੀ ਭੈਣ ਜੀ ਤੇ ਉਹਨਾਂ ਦੇ ਪਰਿਵਾਰ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ। ਕੰਮ ਦੇ ਬਾਰੇ ਬੋਲੂੰਗੀ, ਬਹੁਤ ਜ਼ਿਆਦਾ ਐਕਸੀਲੈਂਟ ਵਰਕਿੰਗ ਮੇਰੇ ਹੁਣ ਤੱਕ ਦੀ।